Waheguru ji ਕਾ Khalsa, waheguru ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚੱਲ ਰਹੀ ਲੜੀਵਾਰ ਸਰਲ ਵਿਚਾਰ ਨੂੰ ਆਪ ਜੀ ਸਰਵਣ ਕਰਕੇ ਲਾਹੇ ਲੈ ਰਹੇ ਹੋ। ਸਤਿਗੁਰੂ ਕਿਰਪਾ ਕਰ ਰਹੇ ਹਨ। ਭਗਤ ਬਾਣੀ ਧਨਾਸਰੀ ਰਾਗਣੀ ਦੇ ਅੰਦਰ ਭਗਤ ਰਵਿਦਾਸ ਜੀ ਕਿਰਪਾ ਕਰ ਰਹੇ ਹਨ। ਦੂਸਰਾ ਸ਼ਬਦ ਪ੍ਰਾਰੰਭ ਹੋਣ ਜਾ ਰਿਹਾ ਹੈ। ਸੋ ਆਪਾਂ ਪਿੱਛੇ ਕੱਲ੍ਹ ਵਾਲੀ ਵਿਚਾਰ ਵਿੱਚ ਸਰਵਣ ਕੀਤਾ ਸੀ ਕਿ ਭਗਤ ਜੀ ਪੁੱਛਦੇ ਹਨ ਪਰਮੇਸ਼ਰ ਨੂੰ ਕਿ ਆਪ ਜੀ ਨੇ ਦਰਸ਼ਨ ਤਾਂ ਦੇ ਦਿੱਤੇ ਹਨ, ਕਾਰਨ ਕਵਨ ਅਬੋਲ, ਅਬੋਲ ਭਾਵ ਬੋਲਦੇ ਕਿਉਂ ਨਹੀਂ, ਕੀ ਸਾਡੇ ਪਾਸੋਂ ਕੋਈ ਗਲਤੀ ਹੋ ਗਈ ਹੈ? ਇਤਨੇ ਪ੍ਰੇਮ ਵਾਲੇ ਬਚਨ ਸੁਣ ਕੇ ਫਿਰ ਪਰਮੇਸ਼ਰ ਜੀ ਬੋਲੇ ਤੇ ਗਲਵੱਕੜੀ ਵਿੱਚ ਲੈ ਕੇ ਕਹਿਣ ਲੱਗੇ ਕਿ ਹੇ ਰਵਿਦਾਸ, ਮੰਗ ਜੋ ਕੁਝ ਮੰਗਣਾ ਹੈ। ਤਾਂ ਰਵਿਦਾਸ ਜੀ ਨੇ ਜੋ ਚੀਜ਼ਾਂ ਮੰਗੀਆਂ ਉਸ ਦੀ ਬਾਬਤ ਅਗਲੇ ਦੂਸਰੇ ਸ਼ਬਦ ਵਿੱਚ ਕਥਨ ਕਰ ਰਹੇ ਹਨ। ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸ਼ਰਵਨ ਬਾਣੀ ਸੁਜਸ ਪੂਰ ਰਾਖੋ। ਹੇ ਪਰਮੇਸ਼ਰ ਜੀ, ਮੈਂ ਚਿੱਤ ਹਿਰਦੇ ਵਿੱਚ ਹਰ ਵਕਤ ਆਪ ਜੀ ਦਾ ਸਿਮਰਨ ਭਜਨ ਕਰਦਾ ਰਹਾਂ, ਪ੍ਰਤੱਖ ਨੈਣ ਅੱਖਾਂ ਨਾਲ ਆਪ ਜੀ ਦੇ ਸਰਗੁਣ ਸਰੂਪ ਵਿੱਚ ਦਰਸ਼ਨ ਅਵਲੋਕਨੋਂ ਦੇਖਦਾ ਰਹਾਂ, ਮਨ ਬੁੱਧ ਰੂਪੀ ਨੇਤਰਾਂ ਨਾਲ ਦਰਸ਼ਨ ਕਰਦਾ ਰਹਾਂ ਅਤੇ ਸ਼ਰਵਣ ਕੰਨਾਂ ਨੂੰ ਆਪ ਜੀ ਦੀ ਸੁਜਸ ਸ੍ਰੇਸ਼ਟ ਜਸ ਰੂਪ ਬਾਣੀ ਨਾਲ ਪੂਰ ਕਹੀਏ ਭਰੀ ਰੱਖਾਂ। ਕੰਨਾਂ ਦੁਆਰਾ ਆਪ ਜੀ ਦੀ ਸ੍ਰੇਸ਼ਟ ਜਸ ਵਾਲੀ ਬਾਣੀ ਸੁਣ ਕੇ ਹਿਰਦਾ ਭਰੀ ਰੱਖਾਂ। ਮਨ ਸਮੁੱਧ ਕਰ ਕਰੋ ਚਰਨ ਹਿਰਦੇ ਧਰੋ, ਰਸਨ ਅੰਮ੍ਰਿਤ RAM ਨਾਮ ਭਾਖੋ। ਮੈਂ ਆਪਣੇ ਮਨ ਚਿੱਤ ਨੂੰ ਸਮੁੱਧ ਕਰ ਸ੍ਰੇਸ਼ਟ ਭੌਰੇ ਦੀ ਨਿਆਈ ਸਾਰ ਗਰਾਹੀ ਬੁੱਧੀ ਵਾਲਾ ਬਣਾਉਣਾ ਕਰਾਂ, ਕਮਲ ਦੀ ਨਿਆਈ ਚਰਨਾਂ ਨੂੰ ਹਿਰਦੇ ਵਿੱਚ ਧਾਰਨ ਭਾਵ ਵਸਾਉਣਾ ਕਰਾਂ ਅਤੇ ਰਸਨਾ ਕਰਕੇ ਹੇ RAM ਪਰਮੇਸ਼ਰ ਜੀ, ਆਪ ਜੀ ਦਾ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਨਾਮ ਭਾਖੋ ਕਹੀਏ ਉਚਾਰਨ ਕਰਾਂ। ਪ੍ਰਭ ਜੀ ਬਸਹਿ ਸਾਧ ਕੀ ਰਸਨਾ, ਮੇਰੀ ਪ੍ਰੀਤ ਗੋਬਿੰਦ ਸਿਓ ਜਿਨ ਘਟੈ। ਹੇ ਗੋ ਪ੍ਰਿਥਵੀ ਦੀ ਬਿੰਦ ਰੱਖਿਆ ਕਰਨ ਵਾਲੇ ਗੋਬਿੰਦ ਪਰਮੇਸ਼ਰ ਜੀ, ਆਪ ਜੀ ਦੇ ਨਾਲੋਂ ਮੇਰੀ ਪ੍ਰੀਤੀ ਜਿਨ ਮਤਾਂ ਘਟੇ ਭਾਵ ਹਰ ਵਕਤ ਪ੍ਰੀਤੀ ਬਣੀ ਹੀ ਰਹੇ, ਕਿਉਂਕਿ ਮੈਂ ਤੋ ਮੋਲ ਮਹਿਗੀ ਲਈ ਜੀ ਸਟੈ ਰਹਾਉ।
ਮੈਂ ਤਾਂ ਇਹ ਪ੍ਰੀਤੀ ਜ਼ਿੰਦਗੀ ਦੇ ਸੱਟੈ ਵੱਟੇ, ਭਾਵ ਵੱਟੇ ਸੱਟੇ ਬਦਲੇ ਵਿੱਚ ਮਹਿੰਗੇ ਮੁੱਲ ਲਈ ਹੈ। ਰਹਾਉ। ਜੈਸਾ ਕਿ ਪਾਵਨ ਵਾਕ ਹੈ, ਮਨ ਦੇ RAM ਲਿਆ ਹੈ ਮੋਲ। ਹੇ ਪਰਮੇਸ਼ਰ ਜੀ, ਜੇ ਤੁਸੀਂ ਕਹੋ ਕਿ ਤੂੰ ਭਾਵਨਾ ਰੱਖ ਤਾਂ ਭਾਵਨਾ ਬਾਬਤ ਇਉਂ ਬੇਨਤੀ ਕਰਦੇ ਹਾਂ। ਸਾਧ ਸੰਗਤ ਬਿਨਾ ਭਾਉ ਨਹੀਂ ਊਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਆਪ ਜੀ ਦੇ ਸਾਧ ਸੰਗਤ ਸ੍ਰੇਸ਼ਟ ਗੁਰਮੁਖ ਜਨਾਂ ਦੀ ਸੰਗਤ ਤੋਂ ਬਗੈਰ ਭਾਉ ਸ਼ਰਧਾ ਪ੍ਰੇਮ ਪੈਦਾ ਨਹੀਂ ਹੁੰਦਾ ਅਤੇ ਪ੍ਰੇਮ ਤੋਂ ਬਗੈਰ ਤੁਹਾਡੀ ਭਗਤੀ ਨਹੀਂ ਹੋ ਸਕਦੀ। ਕਹੈ ਰਵਿਦਾਸ ਇੱਕ ਬੇਨਤੀ ਹਰ ਸਿਓ, ਪੈਜ ਰਾਖੋ ਰਾਜਾ RAM ਮੇਰੀ। ਭਗਤ ਰਵਿਦਾਸ ਜੀ ਕਥਨ ਕਰਦੇ ਹਨ ਕਿ ਹੇ ਹਰ ਪਰਮੇਸ਼ਰ ਜੀ, ਆਪ ਜੀ ਦੇ ਪਾਸ ਇੱਕ ਬੇਨਤੀ ਅਰਜ਼ ਹੈ ਕਿ ਚਿੱਤ ਨਾਲ ਸਿਮਰਨ ਕਰਨਾ, ਨੇਤਰਾਂ ਨਾਲ ਦਰਸ਼ਨ ਕਰਨਾ, ਸ੍ਰੇਸ਼ਟ ਜਨਾਂ ਨਾਲ ਮਿਲ ਕੇ ਪ੍ਰੇਮ ਬਣਿਆ ਰਹੇ। ਇਉਂ ਹੀ ਰਾਜਾ ਪ੍ਰਕਾਸ਼ ਰੂਪ RAM ਪਰਮੇਸ਼ਰ ਜੀ, ਮੇਰੀ ਪੈਜ ਪ੍ਰਤੱਗਿਆ ਰੱਖਣਾ ਕਰੋ। ਪਰਮੇਸ਼ਰ ਜੀ ਪ੍ਰਸੰਨ ਹੋ ਕੇ ਕੁਝ ਬਿਲਾਸ ਦੇ ਬਚਨ ਕਹਿਣ ਲੱਗੇ ਕਿ ਹੇ ਰਵਿਦਾਸ, ਸਾਰਿਆਂ ਭਗਤਾਂ ਨੇ ਆਰਤੀਆਂ ਕੀਤੀਆਂ ਹਨ, ਤੂੰ ਸਾਡੀ ਆਰਤੀ ਨਹੀਂ ਕੀਤੀ। ਤਾਂ ਭਗਤ ਰਵਿਦਾਸ ਜੀ ਕਹਿਣ ਲੱਗੇ ਕਿ ਪਰਮੇਸ਼ਰ ਜੀ, ਸਾਰੀਆਂ ਚੀਜ਼ਾਂ ਝੂਠੀਆਂ ਹਨ, ਕਿਹੜੀ ਚੀਜ਼ ਨਾਲ ਮੈਂ ਆਰਤੀ ਕਰਾਂ? ਇਸ ਕਰਕੇ ਮੈਂ ਤਾਂ ਨਾਮ ਦੁਆਰਾ ਹੀ ਤੁਹਾਡੀ ਆਰਤੀ ਕਰਦਾ ਹਾਂ। ਅਗਲੇ ਤੀਸਰੇ ਸ਼ਬਦ ਰਾਹੀਂ ਕਿਰਪਾ ਕਰਕੇ ਦੱਸ ਰਹੇ ਆ, ਨਾਮ ਤੇਰੋ ਆਰਤੀ ਮੱਜਨ ਮੁਰਾਰੇ। ਹੇ ਪਰਮੇਸ਼ਰ ਜੀ, ਤੁਹਾਡਾ ਮਨ ਬਾਣੀ ਸਰੀਰ ਕਰਕੇ ਨਾਮ ਜਪਣਾ ਹੀ ਆਰਤੀ ਹੈ। ਆਰਤੀ ਆ ਸਰਬ ਔਰ ਸੇ ਰਤੀ ਪ੍ਰੀਤੀ ਪੈਦਾ ਕਰਨ ਵਾਲਾ ਨਾਮ ਹੀ ਆਰਤੀ ਹੈ। ਫਿਰ ਪ੍ਰਸ਼ਨ ਕੀਤਾ, ਹੇ ਰਵਿਦਾਸ, ਆਰਤੀ ਕਰਨ ਵਾਲੇ ਲੋਕ ਤਾਂ ਮੂਰਤੀ ਦਾ ਇਸ਼ਨਾਨ ਕਰਾਉਂਦੇ ਹੁੰਦੇ ਆ, ਤੂੰ ਵੀ ਇਸ਼ਨਾਨ ਕਰਾ ਦਿਆ ਕਰ। ਭਗਤ ਜੀ ਉੱਤਰ ਦਿੰਦੇ ਰਵਿਦਾਸ ਜੀ ਕਹਿਣ ਲੱਗੇ, ਹੇ ਮੁਰਾਰੇ, ਮੁਰ ਰਾਖਸ਼ ਦੇ ਮਾਰਨ ਵਾਲੇ ਪਰਮੇਸ਼ਰ, ਆਪ ਜੀ ਦਾ ਨਾਮ ਜਪਣਾ ਹੀ ਸਾਡਾ ਮੱਜਨ ਇਸ਼ਨਾਨ ਕਰਾਉਣਾ ਹੈ। ਫਿਰ ਪ੍ਰਸ਼ਨ ਕੀਤਾ ਪਰਮੇਸ਼ਰ ਨੇ, ਹੇ ਰਵਿਦਾਸ, ਤੂੰ ਹੋਰ ਕਿਸੇ ਚੀਜ਼ਾਂ ਦੀ ਸਮੱਗਰੀ ਦੁਆਰਾ ਸਾਡੀ ਆਰਤੀ ਕਿਉਂ ਨਹੀਂ ਕਰਦਾ? ਭਗਤ ਜੀ ਫਿਰ ਉੱਤਰ ਦਿੰਦੇ ਆ, ਹਰ ਕੇ ਨਾਮ ਬਿਨ ਝੂਠੇ ਸਗਲ ਪਾਸਾਰੇ ਰਹਾਉ। ਹੇ ਪਰਮੇਸ਼ਰ ਜੀ, ਆਪ ਜੀ ਦੇ ਨਾਮ ਤੋਂ ਬਗੈਰ ਦੀਵੇ ਜਗਾਉਣੇ, ਧੂਫਾਂ ਧਖਾਉਣੀਆਂ ਆਦਿ ਸਾਰੇ ਪਾਸਾਰੇ ਫੈਲਾ ਅੰਦਰੋਂ ਪਿਆਰ ਤੋਂ ਬਗੈਰ ਝੂਠੇ ਹੀ ਹਨ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਫਿਰ ਪ੍ਰਸ਼ਨ ਕੀਤਾ ਪਰਮੇਸ਼ਰ ਨੇ, ਹੇ ਰਵਿਦਾਸ, ਤੂੰ ਸਾਨੂੰ ਬੈਠਣ ਲਈ ਆਸਣ ਹੀ ਵਿਛਾ ਦਿਆ ਕਰ। ਫਿਰ ਭਗਤ ਜੀ ਉੱਤਰ ਦਿੰਦੇ ਆ, ਨਾਮ ਤੇਰੋ ਆਸਨੋ ਨਾਮ ਤੇਰੋ ਉਰਸਾ।
ਨਾਮ ਤੇਰਾ ਕੇਸਰੋ ਲੇ ਛਿਟਕਾਰੇ। ਹੇ ਪਰਮੇਸ਼ਰ ਜੀ, ਆਪ ਜੀ ਦੇ ਨਾਮ ਵਿੱਚ ਚਿੱਤ ਨੂੰ ਸਥਿਤ ਕਰਨਾ ਹੀ ਤੁਹਾਡੇ ਬੈਠਣ ਵਾਸਤੇ ਆਸਨ ਹੈ। ਫਿਰ ਪ੍ਰਸ਼ਨ ਕੀਤਾ ਇਹ ਪਰਮੇਸ਼ਰ ਨੇ ਪ੍ਰਸ਼ਨ ਕੀਤਾ, ਹੇ ਰਵਿਦਾਸ, ਤੂੰ ਚੰਦਨ ਆਦਿ ਘਸਾਉਣ ਵਾਲੇ ਪੱਥਰ ਤੇ ਕੇਸਰ ਘਸਾ ਕੇ ਚੜ੍ਹਾ ਦਿਆ ਕਰ ਜਾਂ ਕੇਸਰ ਛਿੜਕ ਦਿਆ ਕਰ। ਫਿਰ ਉੱਤਰ ਦਿੰਦੇ ਭਗਤ ਜੀ, ਨਾਮ ਤੇਰੋ ਉਰਸਾ। ਹੇ ਪਰਮੇਸ਼ਰ ਜੀ, ਤੁਹਾਡਾ ਨਾਮ ਅੰਮ੍ਰਿਤ ਹੀ ਉਰਸਾ ਹੁੰਦਾ ਚੰਦਨ ਘਸਾਉਣ ਵਾਲਾ ਪੱਥਰ ਦਾ ਟੁਕੜਾ, ਜਿਸ ਉੱਤੇ ਚਿੱਤ ਨੂੰ ਅਚਲ ਕਰਨ ਰੂਪ ਕੇਸਰ ਘਸਾਈਦਾ ਹੈ, ਅਤੇ ਤੇਰਾ ਤੁਹਾਡਾ ਨਾਮ ਲੇਕਈਏ ਲੈਣ ਰੂਪ ਹੀ ਕੇਸਰ ਛਿਟਕਾਰੇ ਛਿੜਕਦੇ ਹਾਂ। ਫਿਰ ਪ੍ਰਸ਼ਨ ਸੀ, ਹੇ ਰਵਿਦਾਸ, ਤੂੰ ਕੋਈ ਜਲ ਦੇ ਨਾਲ ਹੀ ਸੇਵਾ ਕਰਿਆ ਕਰ। ਤੇ ਭਗਤ ਜੀ ਉੱਤਰ ਦਿੰਦੇ ਆ, ਨਾਮ ਤੇਰਾ ਅੰਬਲਾ ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੇ ਤੁਝੈ ਕਉ ਚਾਰੇ। ਹੇ ਪਰਮੇਸ਼ਰ ਜੀ, ਤੇਰਾ ਤੁਹਾਡਾ ਨਾਮ ਦਾ ਹੀ ਅੰਬਲਾ ਜਲ ਹੈ। ਫਿਰ ਪ੍ਰਸ਼ਨ ਕੀਤਾ ਪਰਮੇਸ਼ਰ ਨੇ, ਹੇ ਰਵਿਦਾਸ, ਤੂੰ ਮਹਿਕ ਦੇਣ ਵਾਲਾ ਚੰਦਨ ਘਸਾ ਕੇ ਲਾ ਦਿਆ ਕਰ। ਤੇ ਭਗਤ ਜੀ ਕਹਿੰਦੇ ਆ, ਉੱਤਰ ਦਿੰਦੇ, ਨਾਮ ਤੇਰੋ ਚੰਦਨੋ, ਤੇਰੋ ਤੁਹਾਡਾ ਨਾਮ ਹੀ ਭਗਤੀ ਰੂਪ ਮਹਿਕ ਦੇਣ ਵਾਲਾ ਚੰਦਨ ਹੈ, ਜੋ ਆਪ ਜੀ ਦਾ ਨਾਮ ਜਪਣਾ ਹੈ, ਇਹੋ ਚੰਦਨ ਦਾ ਘਸਾਉਣਾ ਹੈ ਅਤੇ ਤੁਹਾਡੇ ਨਾਮ ਨੂੰ ਹਿਰਦੇ ਨਾਲ ਲੈਣਾ ਭਾਵ ਜਪਣਾ ਹੈ, ਇਹੋ ਤੈਨੂੰ ਚੰਦਨ ਚਾਰੇ ਕਹੀਏ ਚਾੜ੍ਹਦੇ ਹਾਂ। ਫਿਰ ਪ੍ਰਸ਼ਨ ਕੀਤਾ ਪਰਮੇਸ਼ਰ ਨੇ, ਹੇ ਰਵਿਦਾਸ, ਫਿਰ ਕੋਈ ਦੀਵਾ ਹੀ ਜਗਾ ਦਿਆ ਕਰ। ਤਾਂ ਭਗਤ ਜੀ ਉੱਤਰ ਦਿੰਦੇ ਆ, ਨਾਮ ਤੇਰਾ ਦੀਵਾ ਨਾਮ ਤੇਰੋ ਬਾਤੀ। ਹੇ ਪਰਮੇਸ਼ਰ ਜੀ, ਤੁਹਾਡਾ ਨਾਮ ਹੀ ਦੀਪਕ ਹੈ, ਭਾਵ ਦੀਵਾ ਹੈ। ਪਰਮੇਸ਼ਰ ਜੀ ਨੇ ਪ੍ਰਸ਼ਨ ਕੀਤਾ, ਹੇ ਰਵਿਦਾਸ, ਦੀਵਾ ਤਾਂ ਬੱਤੀ ਨਾਲ ਜਗਦਾ, ਇਸ ਵਿੱਚ ਕਿਹੜੀ ਬੱਤੀ ਹੈ? ਤਾਂ ਭਗਤ ਜੀ ਕਹਿੰਦੇ, ਨਾਮ ਤੇਰੋ ਬਾਤੀ। ਹੇ ਪਰਮੇਸ਼ਰ ਜੀ, ਜੋ ਤੁਹਾਡੇ ਨਾਮ ਵਿੱਚ ਬ੍ਰਹਮਾਕਾਰ ਬਿਰਤੀ ਕਰਕੇ ਜੁੜਨਾ ਹੈ, ਇਹੋ ਬਾਤੀ ਬੱਤੀ ਹੈ। ਫਿਰ ਪਰਮੇਸ਼ਰ ਨੇ ਪ੍ਰਸ਼ਨ ਕੀਤਾ, ਹੇ ਰਵਿਦਾਸ, ਤੇਲ ਕਿਹੜਾ ਪਾਉਂਦਾ ਹੈ? ਤਾਂ ਭਗਤ ਜੀ ਉੱਤਰ ਦਿੰਦੇ ਆ, ਨਾਮ ਤੇਰੋ ਤੇਲ ਲੇ ਮਾਹਿ ਪਸਾਰੇ। ਹੇ ਪਰਮੇਸ਼ਰ ਜੀ, ਅੰਤঃਕਰਨ ਨੂੰ ਪ੍ਰੇਮ ਦੇ ਸਹਿਤ ਕਰਕੇ ਜੋ ਤੁਹਾਡਾ ਨਾਮ ਲੈਣਾ ਹੈ, ਇਹੋ ਮਾਹੇ ਵਿੱਚ ਤੇਲ ਪਸਾਰੇ ਪਾਉਣਾ ਕਰਦਾ ਹਾਂ। ਫਿਰ ਪ੍ਰਸ਼ਨ ਕਰਦੇ waheguru ਪਰਮੇਸ਼ਰ ਜੀ, ਹੇ ਰਵਿਦਾਸ, ਫਿਰ ਥਾਲੀ ਵਿੱਚ ਜੋਤ ਜਗਾ ਕੇ ਆਰਤੀ ਦੇ ਦੀਵੇ ਹੀ ਜਗਾ ਲਿਆ ਕਰ। ਤਾਂ ਭਗਤ ਜੀ ਉੱਤਰ ਦਿੰਦੇ ਆ, ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਹੇ ਪਰਮੇਸ਼ਰ ਜੀ, ਮੈਂ ਆਪਣੀ ਬੁੱਧ ਰੂਪੀ ਥਾਲੀ ਵਿੱਚ ਤੁਹਾਡੇ ਨਾਮ ਦੀ ਗਿਆਤ ਰੂਪੀ ਜੋਤ ਜਗਾਉਣਾ ਕੀਤੀ ਹੈ, ਜਿਸ ਕਰਕੇ ਸਗਲਾਰੇ ਸਾਰੇ ਭਵਨ ਸੰਸਾਰ ਵਿੱਚ ਉਜਿਆਰੋ ਪ੍ਰਕਾਸ਼ ਹੋਇਆ ਹੈ। ਫਿਰ ਪਰਮੇਸ਼ਰ ਜੀ ਪ੍ਰਸ਼ਨ ਕਰਦੇ, ਹੇ ਰਵਿਦਾਸ, ਧਾਗੇ ਵਿੱਚ ਫੁੱਲ ਪਰੋ ਕੇ ਕੋਈ ਮਾਲਾ ਹੀ ਚੜ੍ਹਾ ਦਿਆ ਕਰ। ਤਾਂ ਭਗਤ ਜੀ ਉੱਤਰ ਦਿੰਦੇ ਆ, ਨਾਮ ਤੇਰੋ ਤਾਗਾ ਨਾਮ ਫੂਲ ਮਾਲਾ, ਭਾਰ 18 ਸਗਲ ਜੂਠਾਰੇ। ਹੇ ਪਰਮੇਸ਼ਰ ਜੀ, ਤੁਹਾਡਾ ਨਾਮ ਹੀ ਫੁੱਲ ਪਰੋਣ ਵਾਸਤੇ ਤਾਗਾ ਹੈ, ਭਾਵ ਧਾਗਾ ਹੈ, ਫੂਲ ਫੁੱਲਾਂ ਦੀ ਮਾਲਾ ਵੀ ਨਾਮ ਹੀ ਹੈ। ਫਿਰ waheguru ਨੇ ਪਰਮੇਸ਼ਰ ਨੇ ਪ੍ਰਸ਼ਨ ਕੀਤਾ ਰਵਿਦਾਸ ਨੂੰ, ਹੇ ਰਵਿਦਾਸ, ਫਿਰ 18 ਭਾਰ ਬਨਸਪਤੀ ਚੋਂ ਕੁਝ ਫੁੱਲ ਹੀ ਚੜ੍ਹਾ ਦਿੰਦਾ। ਤਾਂ ਭਗਤ ਜੀ ਕਹਿੰਦੇ, ਭਾਰ 18 ਸਗਲ ਜੂਠਾਰੇ। ਹੇ ਪਰਮੇਸ਼ਰ ਜੀ, ਬਨਸਪਤੀ ਦੇ 18 ਭਾਰ ਦੇ ਸਾਰੇ ਫੁੱਲ ਭੌਰਿਆਂ ਆਦਿਕਾਂ ਦੇ ਨਾਸਾਂ ਨਾਲ ਸੁਗੰਧੀ ਲੈਣੇ ਕਰਕੇ ਜੂਠੇ ਹੋ ਗਏ ਆ। ਇਸ ਕਰਕੇ ਉਹ ਸੁਆਮੀ ਪਰਮੇਸ਼ਰ ਜੀ ਤੁਹਾਡੇ ਚੜ੍ਹਾਉਣੇ ਯੋਗ ਹੀ ਨਹੀਂ ਹਨ ਜੀ। ਤੇਰੋ ਕੀਆ ਤੁਝਹਿ ਕਿਆ ਅਰਪੋ, ਨਾਮ ਤੇਰਾ ਤੁਹੀ ਚਵਰ ਢੋਲਾਰੇ। ਹੇ ਪਰਮੇਸ਼ਰ ਜੀ, ਫੁੱਲ ਆਦਿਕ ਸਭ ਕੁਝ ਤੁਹਾਡਾ ਹੀ ਤਾਂ ਪੈਦਾ ਕੀਤਾ ਹੋਇਆ ਹੈ, ਤਾਂ ਫੇਰ ਕਿਹੜਾ ਪਦਾਰਥ ਤੁਹਾਨੂੰ ਅਰਪਣਾ ਕਰਾਂ? ਇਸ ਕਰਕੇ ਤੁਹਾਡਾ ਨਾਮ ਜਪਣ ਰੂਪ ਹੀ ਤੁਹਾਡੇ ਚੌ ਹੁਲਾਰੇ ਚਲਾਉਂਦਾ ਹਾਂ। ਫਿਰ waheguru ਪਰਮੇਸ਼ਰ ਨੇ ਰਵਿਦਾਸ ਜੀ ਨੂੰ ਪ੍ਰਸ਼ਨ ਕੀਤਾ, ਹੇ ਰਵਿਦਾਸ, ਆਰਤੀ ਵਿੱਚ ਅਸਤੋਤਰ ਗਾਉਂਦੇ ਹੁੰਦੇ ਹਨ ਤੇ ਬਰਤਨ ਹੁੰਦੇ ਹਨ। ਤਾਂ ਭਗਤ ਜੀ ਉੱਤਰ ਦਿੰਦੇ ਆ, 10 ਅਠਾ 8 ਸਠੇ ਚਾਰੇ ਖਾਣੀ, ਇਹ ਬਰਤਨ ਹੈ ਸਗਲ ਸੰਸਾਰੇ। 10 ਅਠਾ, 10 ਤੇ ਪਲੱਸ 8 ਜੋੜ ਲਓ 18 ਪੁਰਾਣ ਅਸਤੋਤਰ ਗਾਉਣ ਵਾਸਤੇ ਹਨ, ਤੇ 8 ਸਠੇ, 8 ਤੇ 60, 68 ਤੀਰਥ ਚਾੜੇ ਖਾਣੀਆਂ ਦੇ ਜੀਵ ਜੰਤ ਤੇ ਜਿਤਨਾ ਇਹ ਸੰਸਾਰੇ ਜਗਤ ਦਾ ਵਰਤਣ ਵਰਤਾਵਾ ਹੈ, ਜਿਸ ਸੰਸਾਰ ਦੇ ਵਰਤਾਰੇ ਵਿੱਚ ਅਸੀਂ ਵਰਤਦੇ ਹਾਂ, ਇਹ ਤੇਰੀ ਆਰਤੀ ਦੀ ਸਮੱਗਰੀ ਦੇ ਬਰਤਨ ਹਨ। ਕਹਿ ਰਵਿਦਾਸ ਨਾਮ ਤੇਰੋ ਆਰਤੀ। ਭਗਤ ਰਵਿਦਾਸ ਜੀ ਕਹਿ ਤੋਂ ਭਾਵ ਕਥਨ ਕਰਦੇ ਹਨ ਕਿ ਹੇ ਮਹਾਰਾਜ, ਮੇਰੇ ਲਈ ਤਾਂ ਤੁਹਾਡਾ ਨਾਮ ਹੀ ਆਰਤੀ ਹੈ। ਅਸੀਂ ਤੁਹਾਡੇ ਨਾਮ ਨੂੰ ਆ ਸਰਬ ਔਰ ਸੇ ਰਤੀ ਪ੍ਰੀਤੀ ਕਰਨ ਵਾਸਤੇ ਜਾਣਿਆ ਹੈ। ਫਿਰ waheguru ਪਰਮੇਸ਼ਰ ਨੇ ਪ੍ਰਸ਼ਨ ਕੀਤਾ, ਹੇ ਰਵਿਦਾਸ, ਆਰਤੀ ਕਰਨ ਵਾਲੇ ਤਾਂ ਪਦਾਰਥਾਂ ਦਾ ਭੋਗ ਲਵਾਉਂਦੇ ਹਨ। ਸੋ ਭਗਤ ਜੀ ਦੱਸ ਰਹੇ ਆ, ਸਤਿ ਨਾਮ ਹੈ ਹਰ ਭੋਗ ਤੁਹਾਰੇ। ਹੇ ਹਰ ਪਰਮੇਸ਼ਰ ਜੀ, ਜੋ ਸੱਚੇ ਨਾਮ ਦਾ ਮੁਖੋਂ ਉਚਾਰਨ ਕਰਨਾ ਹੀ ਤੁਹਾਰੇ ਤੁਹਾਨੂੰ ਭੋਗ ਲਵਾਉਣਾ ਹੈ। ਮੈਂ ਪਰਮੇਸ਼ਰ ਜੀ ਇਸ ਪ੍ਰਕਾਰ ਦੀ ਆਰਤੀ ਕਰਦਾ ਹਾਂ। ਇਹ ਸੁਣ ਕੇ ਪਰਮੇਸ਼ਰ ਪ੍ਰਸੰਨ ਹੋਏ ਤੇ ਭਗਤ ਰਵਿਦਾਸ ਜੀ ਨੂੰ ਕੰਠ ਦੇ ਨਾਲ ਲਾ ਕੇ ਕਹਿਣ ਲੱਗੇ, ਹੇ ਰਵਿਦਾਸ, ਤੂੰ ਸਾਰਿਆਂ ਨਾਲੋਂ ਸ਼੍ਰੋਮਣੀ ਨਾਮ ਦਾ ਉਪਾਸ਼ਕ ਹੈ। waheguru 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 waheguru. ਆਏ ਪ੍ਰਭ ਸਰਣਾਗਤੀ, ਆਏ ਪ੍ਰਭ ਸਰਣਾਗਤੀ। ਕਿਰਪਾ ਨਿਧ ਦਿਆਲ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ, ਨਾਨਕ ਹੋਤ ਨਿਹਾਲ, ਨਾਨਕ ਹੋਤ ਨਿਹਾਲ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।